ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ, ਬਹੁਤ ਹੀ ਵਧੀਆ ਸੂਟ ਰਹਿਣਗੇ ਜੀ। ਲੇਟੈਸਟ ਜਿਹੀ ਕਲੈਕਸ਼ਨ ਲੈ ਕੇ ਆਏ ਆ ਤੁਹਾਡੇ ਲਈ ਕਾਟਨ ਦੇ ਵਿੱਚ। ਆਪਾਂ ਇੱਕ ਨਵੀਂ ਜਿਹੀ ਚੀਜ਼ ਲੈ ਕੇ ਆਏ ਆ, ਤੁਹਾਨੂੰ ਦਿਖਾਉਂਦੇ ਆਂਗੇ। ਤੇ ਬੜੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਆ, ਪਿਆਰੀਆਂ ਪਿਆਰੀਆਂ ਭੈਣਾਂ, ਸੋਹਣੀਆਂ ਸੋਹਣੀਆਂ ਭੈਣਾਂ ਦੇ ਲਈ ਸੋਹਣੇ ਸੋਹਣੇ ਕਲਰ। ਲਓ ਜੀ, ਇਹ ਤਾਂ ਰਹੂਗੀ ਜੀ ਸ਼ਰਟ। ਇਹ ਸ਼ਰਟ ਹੈ, ਨੇੜੇ ਤੋਂ ਚੈੱਕ ਕਰਵਾ ਦਿਓ। ਇਹਦੇ ਵਿੱਚ ਆਰੀ ਦੀ ਐਮਬੋਡਰੀ ਹੋਈ ਹੋਈ ਹੈ। ਪੂਰੀ ਸ਼ਰਟ ਦੇ ਵਿੱਚ ਆਰੀ ਦੀ ਐਮਬੋਡਰੀ, ਬੈਕ ਫਰੰਟ ਐਮਬੋਡਰੀ ਆਊਗੀ ਇਹਦੇ ਵਿੱਚ। ਦੇਖੋ, ਫਰਸਟ ਕਲਰ ਇਹ ਹੈ। ਜਿਹੜੀ ਇਹਦੀ ਬਾਟਮ ਹੈ, ਕੋਰਾ ਕਾਟਨ ਦੀ ਬਾਟਮ ਰਹੂਗੀ, ਬਹੁਤ ਹੀ ਜ਼ਿਆਦਾ ਵਧੀਆ ਕਾਟਨ ਦੀ ਬਾਟਮ ਹੈਗੀ। ਜਿਹੜੀ ਮੈਂ ਵੇਅਰ ਕੀਤੀ ਹੋਈ ਹੈ, ਉਹੀ ਵਾਲੀ ਬਾਟਮ ਇਹਦੇ ਵਿੱਚ ਆਪਾਂ ਨੇ ਚੂਜ਼ ਕੀਤੀ ਹੈਗੀ। ਬਹੁਤ ਵਧੀਆ ਕਾਟਨ ਦਾ ਸਟੱਫ ਰਹੂਗਾ, ਬਿਲਕੁਲ ਕਾਟਨ, ਮਲ ਕਾਟਨ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਇਹਦਾ ਬਹੁਤ ਅੱਛਾ ਹੈਗਾ। ਦੁਪੱਟਾ ਇਹਦਾ ਗ੍ਰੇਸਫੁੱਲ ਹੈਗਾ, ਜਿਹਦੇ ਨਾਲ ਸੂਟ ਦੀ ਗ੍ਰੇਸ ਬਣਦੀ ਹੈਗੀ। ਸਟੱਫ ਕਾਟਨ ਦਾ ਦੁਪੱਟਾ ਰਹੂਗਾ ਜੀ ਤੇ ਦੁਪੱਟੇ ਦੇ ਉੱਤੇ ਐਮਬੋਡਰੀ ਆਊਗੀ। ਦੁਪੱਟੇ ਦੇ ਉੱਤੇ ਇਦਾਂ ਐਮਬੋਡਰੀ ਆਊਗੀ। ਚੈੱਕ ਕਰੀ ਚਲੋ, ਬਿਲਕੁਲ ਪਿਓਰ ਕਾਟਨ ਦਾ ਦੁਪੱਟਾ, ਕੋਈ ਬਿਲਕੁਲ ਹਲਕਾ ਤੇ ਲਾਈਟ weight ਮਲ ਕਾਟਨ ਦਾ ਦੁਪੱਟਾ ਰਹੂਗਾ ਤੇ ਨਾਲ ਇਹਦੇ ਉੱਤੇ ਇਦਾਂ ਐਮਬੋਡਰੀ ਹੋਊਗੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਹੈ ਜਿਹੜਾ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦੀ ਹਾਂ। ਗ੍ਰੇਸ ਜੀ, ਬਹੁਤ ਸੋਹਣੀ ਗ੍ਰੇਸ ਆ ਰਹੀ ਹੈ ਸੂਟ ਦੀ। ਸੂਟ ਦਿਖਾ ਦਿੰਦੀ ਹਾਂ ਤੁਹਾਨੂੰ, ਬਹੁਤ ਅੱਛਾ ਸੂਟ ਹੈਗਾ ਜਿਹੜਾ ਗ੍ਰੇਸ ਦੇਊਗਾ ਇਹ। ਦੇਖੋ ਜੀ, ਚੈੱਕ ਕਰੋ, ਬਹੁਤ ਸੋਹਣੀ ਗ੍ਰੇਸ ਦੇ ਰਿਹਾ ਹੈਗਾ ਸੂਟ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਉਹਦੇ ਲਈ ਆਪਾਂ ਨੂੰ ਕਾਟਨ ਦੇ ਹੀ ਦੁਪੱਟੇ ਜ਼ਿਆਦਾ ਕੰਮ ਆ ਰਹੇ ਨੇਗੇ ਤੇ ਭੈਣਾਂ ਦੀ ਡਿਮਾਂਡ ਵੀ ਸੀਗੀ ਕਾਟਨ ਦੇ ਦੁਪੱਟਿਆਂ ਦੀ। ਫਰਸਟ ਕਲਰ ਇਹ ਰਹੂਗਾ ਇਹਦੇ ਵਿੱਚ। ਸਲਵਾਰਾਂ ਸਾਰਿਆਂ ਨਾਲ ਆਫ ਵਾਈਟ ਰਹਿਣਗੀਆਂ। ਇਸ ਵਾਰ ਵਾਈਟ ਨਾਲੋਂ ਆਫ ਵਾਈਟ ਦਾ ਜ਼ਿਆਦਾ ਟ੍ਰੈਂਡ ਇਸ ਲਈ ਹੈ ਜੀ, ਕਿਉਂਕਿ ਇਹਦੇ ਵਿੱਚ ਦੀ ਸਕਿਨ ਨਹੀਂ ਜਿਹੜੀ ਆਪਣੀ ਸੀ ਥਰੂ ਹੁੰਦੀ ਹੈਗੀ, ਵਾਈਟ ਦੇ ਵਿੱਚ ਥੋੜਾ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਇਹਨਾਂ ਤੇ ਕੋਈ ਕਾਟਨ ਦੀ ਨੀਡ ਨਹੀਂ ਹੈਗੀ, ਕੋਈ ਰਿਕੁਆਇਰਮੈਂਟ ਨਹੀਂ ਹੈਗੀ ਕਾਟਨ ਦੀ, ਵਿਦਆਊਟ, ਉਹ ਸੌਰੀ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈਗੇ ਆ ਜੀ। ਬਹੁਤ ਸੋਹਣੇ ਸੂਟ ਹੈਗੇ, ਕਾਟਨ ਦੇ ਸੂਟ ਨੇਗੇ, ਕੋਈ ਸੀ ਥਰੂ ਨਹੀਂ ਹੈਗਾ, ਟਰਾਂਜ਼ੀ ਨਹੀਂ ਹੈਗਾ ਬਿਲਕੁਲ ਵੀ। ਲਓ ਜੀ, ਕਲਰ ਬੜੇ ਸੋਹਣੇ ਸੋਹਣੇ ਲੈ ਕੇ ਆਏ ਆ ਤੁਹਾਡੇ ਲਈ, ਬਹੁਤ ਸੋਹਣੇ ਸੋਹਣੇ ਕਲਰ ਨੇ। ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈ। ਇਹਦੇ ਨਾਲ ਬਾਟਮ ਸੇਮ ਤੇ ਸੇਮ ਹੀ ਇਹਦੀ ਜਿਹੜਾ ਦੁਪੱਟਾ ਵਾ, ਦੁਪੱਟਾ ਵੀ ਇਹਦਾ ਸੇਮ। ਡਿਜ਼ਾਈਨਿੰਗ ਸਾਰਿਆਂ ਦੀ ਅਲੱਗ-ਅਲੱਗ ਹੋਊਗੀ ਦੁਪੱਟਿਆਂ ਦੇ ਉੱਤੇ, ਬਟ ਸਾਰਿਆਂ ਤੇ ਹੋਊਗਾ ਸੇਮ, ਸਟੱਫ ਸੇਮ ਹੈ, ਕਲਰ ਅਲੱਗ-ਅਲੱਗ ਰਹਿਣਗੇ ਸਾਰਿਆਂ ਦੇ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ, ਬਹੁਤ ਸੋਹਣੇ ਸੂਟ ਨੇ।
ਕਿਉਂਕਿ ਲਾਈਨਿੰਗ ਵਾਲੇ ਸੂਟ ਅੱਗੇ ਗਰਮੀ ਇੰਨੀ ਕੁ ਜ਼ਿਆਦਾ ਹੈ, ਕੋਈ ਉਹੀ ਨਹੀਂ ਹੋ ਰਹੇ ਹੈਗੇ, ਲਾਈਨਿੰਗ ਵਾਲੇ ਸੂਟ ਪੈਂਦੇ ਹੀ ਨਹੀਂ ਹੈਗੇ, ਕਿੰਨੇ ਮਰਜ਼ੀ ਹਲਕੇ ਹੋਣ। ਉਹ ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ, ਕੋਈ ਰਿਕੁਆਇਰਮੈਂਟ ਹੈ ਨਹੀਂ ਇਹਨਾਂ ਦੇ ਵਿੱਚ। ਤੁਸੀਂ ਸਾਡੇ ਕੋਲੋਂ ਸਟੀਚਿੰਗ, ਵਿਦਆਊਟ ਸਟੀਚਿੰਗ ਜਿੱਦਾਂ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਤੁਹਾਨੂੰ ਸਟੀਚਿੰਗ ਵੀ ਪ੍ਰੋਵਾਈਡ ਕਰ ਦਿਆਂਗੇ ਆਪਾਂ। ਲਓ ਜੀ, ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈਗਾ। ਸਾਰਿਆਂ ਦੇ ਵਿੱਚ ਐਮਬੋਡਰੀ ਹੋਈ ਹੋਈ ਹੈ ਬੈਕ ਫਰੰਟ ਦੇ ਉੱਤੇ। ਇਹਨਾਂ ਨੂੰ ਲੇਸਸ ਵਗੈਰਾ ਨਾਲ ਜਾਂ ਬਾਟਮ ਨਾਲ ਦਾ ਜਿਹੜਾ ਸਟੱਫ ਹੈਗਾ ਤੇ ਉਹ ਲਗਾ ਕੇ ਤੁਸੀਂ ਬਹੁਤ ਸੋਹਣਾ ਇਹਨਾਂ ਨੂੰ ਡਿਜ਼ਾਈਨਰ ਜਿਹੇ ਸੂਟ ਰੈਡੀ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਕਲਰ ਇਹ ਵਾਲਾ ਆ ਗਿਆ ਜੀ ਮਸਟਰਡ ਦੇ ਵਿੱਚ। ਜਿਹੜਾ ਕਲਰ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ। ਆਪਣਾ ਨੰਬਰ 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 850 ਰੁਪਇਆ, ਸਿਰਫ 850 ਇਹਨਾਂ ਦਾ ਪ੍ਰਾਈਸ ਰਹੂਗਾ। 850 ਦੇ ਵਿੱਚ ਤੁਹਾਨੂੰ ਇਹ ਸੂਟ ਹੈ ਜਿਹੜਾ ਅਸੀਂ ਦੇ ਰਹੇ ਹਾਂ ਕਿ ਸ਼ਿਪਿੰਗ ਐਕਸਟਰਾ ਰਹੂਗੀ। Thank you ਜੀ।